ਦਵਾਉਣਾ, ਅੱਜ ਪੰਦਰਾਂ ਅਗਸਤ ਤੇ ਅਗਲੀ ਪੰਦਰਾਂ ਅਗਸਤ ਤੋਂ ਪਹਿਲਾਂ, ਅਗਲੀ ਛੱਬੀ ਜਨਵਰੀ ਤੋਂ ਪਹਿਲਾਂ ਪੰਜਾਬ ਦੇ ਵਿੱਚ ਚਿੱਟੇ ਦਾ ਜਿਹੜਾ ਕਲੰਕ ਲੱਗਿਆ ਹੋਇਆ, ਉਹਨੂੰ ਅਸੀਂ ਧੋਣ ਦੇ ਵਿੱਚ ਕਾਮਯਾਬ ਹੋ ਜਾਵਾਂਗੇ।
ਇਹ ਬਿਆਨ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਅੱਜ ਤੋਂ ਠੀਕ ਇੱਕ ਸਾਲ ਪਹਿਲਾਂ ਦਿੱਤਾ ਗਿਆ ਸੀ। ਇਹ ਦਾਅਵਾ ਕੀਤਾ ਗਿਆ ਸੀ ਕਿ ਅਗਲੀ ਪੰਦਰਾਂ ਅਗਸਤ ਤੱਕ ਸੂਬੇ ਦੇ ਮੱਥੇ ਤੇ ਲੱਗਿਆ ਨਸ਼ਿਆਂ ਵਾਲਾ ਦਾਗ ਧੋ ਦਿੱਤਾ ਜਾਵੇਗਾ ਅਤੇ ਹੁਣ ਜਦ ਅਗਲੀ ਪੰਦਰਾਂ ਅਗਸਤ ਆਈ, ਯਾਨੀ ਕਿ ਅੱਜ ਦਾ ਦਿਨ, ਤਾਂ ਹਰ ਕੋਈ ਬੜੀ ਬੇਸਬਰੀ ਨਾਲ ਮਾਨ ਸਾਹਿਬ ਦਾ ਇੰਤਜ਼ਾਰ ਕਰ ਰਿਹਾ ਸੀ ਕਿ ਇਸ ਵਾਰ ਨਸ਼ਿਆਂ ਦੇ ਮੁੱਦੇ ਤੇ ਮੁੱਖ ਮੰਤਰੀ ਸਾਹਿਬ ਕੀ ਕਹਿੰਦੇ ਨੇ। ਜਲੰਧਰ ਵਿੱਚ ਸੂਬਾ ਪੱਧਰੀ ਸਮਾਗਮ ਦੌਰਾਨ ਮੁੱਖ ਮੰਤਰੀ ਭਗਵੰਤ ਮਾਨ ਤਿਰੰਗਾ ਲਹਿਰਾ ਕੇ ਜਦੋਂ ਮਾਈਕ ਕੋਲ ਪੁੱਜੇ ਤਾਂ ਬਕਾਇਦਾ ਅੰਕੜਿਆਂ ਦੇ ਨਾਲ ਪਹੁੰਚੇ। ਉਹਨਾਂ ਨਸ਼ਿਆਂ ਤੇ ਕਾਬੂ ਪਾਉਣ ਨੂੰ ਲੈ ਕੇ ਵੱਡੇ ਵੱਡੇ ਦਾਅਵੇ ਕੀਤੇ। ਉਹਨਾਂ ਕਿਹਾ ਕਿ ਸਰਕਾਰ ਨੇ ਨਸ਼ਿਆਂ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਬਣਾਈ, ਚੌਦਾਂ ਹਜ਼ਾਰ ਤਿੰਨ ਸੌ ਇਕਿਆਸੀ ਨਸ਼ਾ ਤਸਕਰ ਗ੍ਰਿਫਤਾਰ ਕੀਤੇ, ਐਨਡੀਪੀਐਸ ਐਕਟ ਤਹਿਤ ਦਸ ਹਜ਼ਾਰ ਤੋਂ ਵੱਧ ਐਫ ਆਈ ਆਰ ਦਰਜ ਕੀਤੀਆਂ, ਬਾਰਾਂ ਸੌ ਸੱਤ ਕਿਲੋ ਹੈਰੋਇਨ, ਇੱਕ ਹਜ਼ਾਰ ਬਾਰਾਂ ਕਿਲੋ ਅਫੀਮ, ਅੱਠ ਸੌ ਸੋਲਾਂ ਕਿਲੋ ਗਾਂਜਾ ਜ਼ਬਤ ਕੀਤਾ, ਉਣੰਜਾ ਇਸ਼ਾਰੀਆ ਪੰਜ ਟਨ ਪੋਸਤ, ਤਿੰਨ ਇਸ਼ਾਰੀਆ ਜ਼ੀਰੋ ਸੱਤ ਕਰੋੜ ਗੋਲੀਆਂ ਅਤੇ ਪਚੱਤਰ ਹਜ਼ਾਰ ਨਸ਼ੀਲੇ ਕੈਪਸੂਲ ਜ਼ਬਤ ਕੀਤੇ ਗਏ। ਸੋਲਾਂ ਕਰੋੜ ਤੋਂ ਵੱਧ ਡਰੱਗ ਮਨੀ ਬਰਾਮਦ ਕੀਤੀ, ਇੱਕ ਸੌ ਤਿਹੱਤਰ ਕਰੋੜ ਦੀ ਜਾਇਦਾਦ ਜ਼ਬਤ ਕੀਤੀ ਗਈ ਤੇ ਹੋਰ ਵੀ ਬਹੁਤ ਕੁਝ। ਐਨਡੀਪੀਐਸ ਐਕਟ ਕੇਸ ਤਿਰਾਸੀ ਫੀਸਦ ਕਨਵਿਕਸ਼ਨ ਰੇਟ ਤੱਕ ਪਹੁੰਚ ਗਿਆ।
ਜ਼ੀਰੋ ਟੋਲਰੈਂਸ ਪਾਲਿਸੀ ਅਸੀਂ ਡਰੱਗ ਦੇ ਅਗੇਂਸਟ ਬਣਾਈ ਹੈ। ਹੁਣ ਤੱਕ ਅਸੀਂ ਚੌਦਾਂ ਹਜ਼ਾਰ ਤਿੰਨ ਸੌ ਇਕਿਆਸੀ ਸਮਗਲਰ ਜਿਹੜੇ ਨੇ ਜਾਂ ਸਪਲਾਇਰ ਨੇ, ਉਹਨਾਂ ਦੀ ਗ੍ਰਿਫਤਾਰੀ ਕਰ ਚੁੱਕੇ ਹਾਂ। ਦਸ ਹਜ਼ਾਰ ਤਿੰਨ ਸੌ ਚੁਰਾਨਵੇਂ ਐਨਡੀਪੀਐਸ ਦੀਆਂ ਐਫ ਆਈ ਆਰ ਹੋ ਗਈਆਂ। ਦੋ ਸੌ ਤਰਵੰਜਾ ਵੱਡੇ ਸਮਗਲਰ ਜਿਹੜੇ ਨੇ, ਜਿਨ੍ਹਾਂ ਤੋਂ ਦੋ ਕਿਲੋ ਹੀਰੋਇਨ ਫੜੀ ਹੈ, ਔਰ ਟੋਟਲ ਰਿਕਵਰੀ ਬਾਰਾਂ ਸੌ ਸੱਤ ਕਿਲੋਗ੍ਰਾਮ ਹੀਰੋਇਨ ਹੈ, ਇੱਕ ਹਜ਼ਾਰ ਬਾਰਾਂ ਕਿਲੋਗ੍ਰਾਮ ਓਪੀਐਮ ਹੈ, ਅੱਠ ਸੌ ਸੋਲਾਂ ਕਿਲੋਗ੍ਰਾਮ ਗਾਂਜਾ, ਉਣੰਜਾ ਪੁਆਇੰਟ ਪੰਜ ਟਨ ਪੌਪੀ ਹਸਕ, ਜਿਹਨੂੰ ਪੋਸਤ ਕਹਿ ਦਿੰਦੇ ਜਾਂ ਭੁੱਕੀ ਕਹਿ ਦਿੰਦੇ, ਤਿੰਨ ਪੁਆਇੰਟ ਜ਼ੀਰੋ ਸੱਤ ਕਰੋੜ ਜਿਹੜੀਆਂ ਪਿਲਜ਼ ਨੇ, ਜਿਹੜੀਆਂ ਗੋਲੀਆਂ ਨਸ਼ੇ ਵਾਲੀਆਂ, ਉਹ ਫੜੀਆਂ ਨੇ, ਪਚੱਤਰ ਹਜ਼ਾਰ ਉਨੱਤੀ ਇੰਜੈਕਸ਼ਨ, ਸੋਲਾਂ ਪੁਆਇੰਟ ਚੌਂਤੀ ਕਰੋੜ ਰੁਪਏ ਦੀ ਡਰੱਗ ਮਨੀ ਇਹ ਫੜੀ ਹੈ। ਸਭ ਤੋਂ ਵੱਡੀ ਗੱਲ ਹੈ ਕਿ ਅਸੀਂ ਤਿੰਨ ਸੌ ਉਨਾਸੀ ਡਰੱਗ ਜਿਹੜੇ ਸਮਗਲਰ ਸੀ, ਉਹਨਾਂ ਦੀ ਇੱਕ ਸੌ ਤਿਹੱਤਰ ਕਰੋੜ ਰੁਪਏ ਦੀ ਪ੍ਰਾਪਰਟੀ ਸੀਜ਼ ਕੀਤੀ ਹੈ। ਇਹ ਸਭ ਤੋਂ ਵੱਡੀ ਸੱਟ ਹੈ।
ਜੀ ਹਾਂ, ਕਈ ਦਾਅਵੇ ਮੁੱਖ ਮੰਤਰੀ ਮਾਨ ਸਾਹਿਬ ਵੱਲੋਂ ਕੀਤੇ ਗਏ, ਜਿਨ੍ਹਾਂ ਦੇ ਜ਼ਰੀਏ ਇਹ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਗਈ ਕਿ ਸੂਬੇ ਵਿੱਚ ਹਾਲਾਤ ਪਹਿਲਾਂ ਨਾਲੋਂ ਬਿਹਤਰ ਹੋਏ ਨੇ, ਆਲ is well ਹੈ।
ਪਰ ਇੱਕ ਦਾਅਵਾ ਪੰਜਾਬ ਭਾਜਪਾ ਵੱਲੋਂ ਵੀ ਕੀਤਾ ਗਿਆ ਅਤੇ ਕੁਝ ਅੰਕੜੇ ਇੱਥੇ ਵੀ ਪੇਸ਼ ਕਰ ਦਿੱਤੇ ਗਏ। ਆਪ ਸਰਕਾਰ ਦੇ ਅਠਾਈ ਮਹੀਨਿਆਂ ਵਿੱਚ ਨਸ਼ਿਆਂ ਨਾਲ ਪੰਜ ਸੌ ਸਤਾਸੀ ਮੌਤਾਂ ਦਾ ਦਾਅਵਾ ਠੋਕਿਆ। ਨਸ਼ੇ ਨਾਲ ਮੌਤਾਂ ਦਾ ਅੰਕੜਾ ਪੱਚੀ ਸੌ ਦੇ ਕਰੀਬ ਹੈ, ਪਰ ਪਛਾਣ ਦੇ ਡਰੋਂ, ਬਦਨਾਮੀ ਦੇ ਡਰੋਂ ਲੋਕ ਸਾਹਮਣੇ ਨਹੀਂ ਆਉਂਦੇ। ਮਰਨ ਵਾਲੇ ਜ਼ਿਆਦਾਤਰ ਨੌਜਵਾਨ ਸਨ। ਐਨ ਸੀ ਆਰ ਬੀ ਦੀ ਰਿਪੋਰਟ ਮੁਤਾਬਿਕ ਦੋ ਹਜ਼ਾਰ ਬਾਈ ਵਿੱਚ ਪੰਜਾਬ ਵਿੱਚ ਸਭ ਤੋਂ ਵੱਧ ਓਵਰਡੋਜ਼ ਨਾਲ ਮੌਤਾਂ ਹੋਈਆਂ। ਐਨ ਸੀ ਆਰ ਬੀ ਰਿਪੋਰਟ ਦੋ ਹਜ਼ਾਰ ਬਾਈ ਮੁਤਾਬਿਕ ਦੇਸ਼ ਵਿੱਚ ਕੁੱਲ ਸੱਤ ਸੌ ਸੈਂਤੀ ਮੌਤਾਂ, ਜਿਨ੍ਹਾਂ ਚੋਂ ਇੱਕ ਸੌ ਚੁਤਾਲੀ ਪੰਜਾਬ ਚੋਂ ਸਨ।
ਹਰਪ੍ਰੀਤ ਜੀ, ਅੱਜ ਜਦ ਅਸੀਂ ਗੱਲ ਕਰ ਰਹੇ ਹਾਂ ਤੇ ਬੀਤੀ ਰਾਤ ਤੱਕ ਪੰਜਾਬ ਦੇ ਅੰਦਰ ਹੁਣ ਛੇ ਸੌ ਨੌਂ ਮੌਤਾਂ ਜਿਹੜੀਆਂ ਨਸ਼ੇ ਦੇ ਓਵਰਡੋਜ਼ ਨਾਲ ਹੋਈਆਂ ਇਸ ਭਗਵੰਤ ਮਾਨ ਸਰਕਾਰ, aam aadmi party ਸਰਕਾਰ ਦੇ ਲਗਭਗ ਅਠਾਈ ਮਹੀਨੇ, ਸਤਾਈ ਮਹੀਨਿਆਂ ਦੇ ਰਾਜ ਦੇ ਅੰਦਰ, ਸਤਾਈ ਮਹੀਨੇ ਬਸ ਪੂਰੇ ਹੋਣ ਵਾਲੇ ਦੋ ਚਾਰ ਦਿਨਾਂ 'ਚ ਹੀ, ਤੇ ਇਹਨਾਂ ਦੇ ਸਤਾਈ ਮਹੀਨਿਆਂ ਦੇ ਰਾਜ ਦੇ ਅੰਦਰ ਅਠਾਈ, ਮਤਲਬ ਅਗਲੇ ਸੈਪਟੈਂਬਰ ਦੇ ਮਹੀਨੇ 'ਚ ਇਹਨਾਂ ਅਠਾਈ ਮਹੀਨੇ, ਮਤਲਬ ਢਾਈ ਸਾਲ ਇਹਨਾਂ ਦੇ ਪੂਰੇ ਹੋ ਜਾਣੇ ਆ।
ਕਾਰਜਕਾਲ 'ਚ ਜੀ। ਜੀ ਜੀ।
ਦੇਖੋ, ਭਗਵੰਤ ਮਾਨ ਸਰਕਾਰ ਨਸ਼ੇ ਦੇ ਪ੍ਰਤੀ ਕਿੰਨਾ ਸੀਰੀਅਸ ਹੈ, ਇਹਦਾ ਮੈਂ ਇੱਕ ਬਹੁਤ ਵੱਡਾ ਉਦਾਹਰਣ ਕਹੀ ਨਹੀਂ, ਇੱਕ ਬਹੁਤ ਵੱਡਾ ਉਦਾਹਰਣ ਦੇਣਾ ਚਾਹੁੰਦਾ।
ਜੀ ਜੀ।
ਦੇਖੋ, ਚੋਣਾਂ ਤੋਂ ਪਹਿਲੇ, ਚਾਹੇ ਉਹ ਦੋ ਹਜ਼ਾਰ ਸਤਾਰਾਂ ਦੀ ਚੋਣਾਂ ਸੀਗੀਆਂ ਜਾਂ ਦੋ ਹਜ਼ਾਰ ਬਾਈ ਦੀ ਚੋਣਾਂ ਸੀਗੀਆਂ, ਦੋਨੋਂ ਚੋਣਾਂ ਤੋਂ ਪਹਿਲੇ ਇਹਨਾਂ ਨੇ ਬਾਰ-ਬਾਰ, ਕੇਜਰੀਵਾਲ ਜੀ ਨੇ, ਸੰਜੇ ਸਿੰਘ ਜੀ ਨੇ, ਰਾਘਵ ਚੱਢਾ ਜੀ ਨੇ, ਭਗਵੰਤ ਮਾਨ ਜੀ ਨੇ, ਹਰਪਾਲ ਚੀਮਾ ਜੀ ਨੇ ਬਾਰ-ਬਾਰ ਕਿਹਾ ਵੀ ਸੱਤਾ ਤੇ ਆਂਦੇ ਹੀ ਅਸੀਂ ਪੰਜਾਬ ਤੋਂ ਨਸ਼ਾ ਖਤਮ ਕਰ ਦਾਂਗੇ।
ਜੀ।
ਕਿਸੇ ਨੇ ਕਿਹਾ ਇੱਕ ਮਹੀਨੇ 'ਚ ਕਰ ਦਾਂਗੇ, ਕਿਸੇ ਨੇ ਕਿਹਾ ਤੁਰੰਤ ਕਰ ਦਾਂਗੇ। ਚਲੋ, ਇੱਕ ਮਹੀਨੇ ਦਾ ਸਮਾਂ ਵੀ ਟੱਪਿਆ, ਤੁਰੰਤ ਵੀ ਟੱਪਿਆ, ਹੁਣ ਤਾਂ ਸਤੰਬਰ ਦੇ ਮਹੀਨੇ 'ਚ ਢਾਈ ਸਾਲ ਪੂਰੇ ਹੋ ਜਾਣੇ ਆ।
ਯੈਸ।
ਤੁਹਾਡੇ ਕਾਰਜਕਾਲ ਦਾ ਅੱਧਾ ਪੀਰੀਅਡ ਖਤਮ ਹੋ ਜਾਣਾ, ਤੁਸੀਂ ਨਸ਼ਾ ਹੁਣ ਤੱਕ ਪੰਜਾਬ 'ਚ ਖਤਮ ਨਹੀਂ ਕਰ ਪਾਏ।
ਇੱਕ ਪਾਸੇ ਮਾਨ ਸਾਹਿਬ ਸੂਬੇ ਦੀ ਸਰਕਾਰ ਅਤੇ ਪੁਲਿਸ ਪ੍ਰਸ਼ਾਸਨ ਦੀਆਂ ਕਾਰਵਾਈਆਂ ਦੀਆਂ ਦੁਹਾਈਆਂ ਦੇ ਰਹੇ ਸਨ, ਵਿਰੋਧੀ ਉਹਨਾਂ ਦੇ ਦਾਅਵਿਆਂ ਤੇ ਸਵਾਲ ਚੁੱਕ ਰਹੇ ਸੀ, ਤਾਂ ਦੂਜੇ ਪਾਸੇ ਇੱਕ ਅਜਿਹੀ ਤਸਵੀਰ ਵੀ ਨਿਕਲ ਕੇ ਸਾਹਮਣੇ ਆਈ ਜਿਸ ਨੇ ਆਪਣੇ ਆਪ ਵਿੱਚ ਬਹੁਤ ਕੁਝ ਬਿਆਨ ਕਰ ਦਿੱਤਾ। ਜੀ ਹਾਂ, ਮੁੱਖ ਮੰਤਰੀ ਮਾਨ ਸਾਹਿਬ ਬੁਲਟ ਪ੍ਰੂਫ ਗਲਾਸ ਦੇ ਪਿੱਛੇ ਖੜੇ ਆਪਣਾ ਭਾਸ਼ਣ ਦਿੰਦੇ ਨਜ਼ਰ ਆਏ, ਜਦਕਿ ਪਿਛਲੀ ਵਾਰ ਅਜਿਹਾ ਨਹੀਂ ਸੀ, ਜਿਸ ਨੂੰ ਲੈ ਕੇ congress ਤੇ ਸ਼੍ਰੋਮਣੀ ਅਕਾਲੀ ਦਲ ਭਗਵੰਤ ਮਾਨ ਤੇ ਨਿਸ਼ਾਨੇ ਸਾਧਦੇ ਨਜ਼ਰ ਆਏ। ਕਾਂਗਰਸੀ ਵਿਧਾਇਕ ਸੁਖਵਿੰਦਰ ਕੋਟਲੀ ਸੀਐਮ ਮਾਨ ਤੇ ਤੰਜ ਕੱਸਦੇ ਨਜ਼ਰ ਆਏ। ਸ਼੍ਰੋਮਣੀ ਅਕਾਲੀ ਦਲ ਵੱਲੋਂ ਕਿਹਾ ਗਿਆ ਕਿ ਆਜ਼ਾਦੀ ਦਿਹਾੜੇ ਮੌਕੇ ਬੁਲਟ ਪ੍ਰੂਫ ਸ਼ੀਸ਼ੇ ਵਿੱਚ ਭਾਸ਼ਣ ਦੇਣ ਵਾਲੇ ਭਗਵੰਤ ਮਾਨ ਪਹਿਲੇ ਮੁੱਖ ਮੰਤਰੀ ਬਣ ਗਏ ਨੇ।
ਲਾ ਕੇ ਸਪੀਚ ਕਰਦੇ ਨੇ, ਉਹ ਕੀ ਕਹੋਗੇ? ਜਿਹੋ ਜਿਹੀਆਂ ਕਰਤੂਤਾਂ ਇਹਦੀਆਂ, ਪੰਜਾਬ ਦੇ ਬੱਚਾ ਬੱਚਾ ਦੇ ਨਾਲ ਨਫ਼ਰਤ ਕਰਦਾ।
ਆਜ਼ਾਦੀ ਦੇ ਦਿਹਾੜੇ ਤੇ ਜਲੰਧਰ 'ਚ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜੋ ਅੱਜ ਆਪਣਾ ਭਾਸ਼ਣ ਇੱਕ ਬੁਲਟ ਪ੍ਰੂਫ ਕੈਬਨ ਦੇ ਵਿੱਚ ਖੜ੍ਹ ਕੇ ਦਿੱਤਾ ਹੈ, ਉਹ ਅੱਜ ਕਈ ਤਰ੍ਹਾਂ ਦੇ ਸ਼ੰਕੇ ਤੇ ਕਈ ਤਰ੍ਹਾਂ ਦੇ ਸਵਾਲ ਖੜ੍ਹੇ ਕਰਦਾ ਹੈ, ਕਿਉਂਕਿ ਪਿਛਲੇ ਦਿਨੀ ਦੇਸ਼ ਦੇ ਮੰਤਰੀ ਨਿਤਿਨ ਗਡਕਰੀ ਜੀ ਨੇ ਕਿਹਾ ਕਿ ਅਸੀਂ ਨੈਸ਼ਨਲ ਹਾਈਵੇ ਪ੍ਰੋਜੈਕਟ ਜਿਹੜੇ ਉਹ ਬੰਦ ਕਰ ਦਿਆਂਗੇ, ਕਿਉਂਕਿ ਪੰਜਾਬ ਦੇ ਅੰਦਰ ਕੋਈ ਸੁਰੱਖਿਅਤ ਨਹੀਂ ਹੈ, ਨਾ ਸਾਡੇ ਕੋਈ ਮੁਲਾਜ਼ਮ ਸੁਰੱਖਿਅਤ ਨੇ। ਸੋ ਮੈਂ ਅੱਜ ਦੇ ਇਸ ਮੌਕੇ ਦੇ ਉੱਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਤਾਂ ਕੇਂਦਰ ਨੂੰ ਚਿੱਠੀਆਂ ਲਿਖ ਕੇ, ਲੋਕਾਂ ਨੂੰ ਭਾਸ਼ਣ ਦੇ ਕੇ ਇਹ ਸਾਬਤ ਕਰ ਰਹੇ ਹੋ ਕਿ ਪੰਜਾਬ ਦੇ ਅੰਦਰ ਹਰ ਵਿਅਕਤੀ ਸੁਰੱਖਿਅਤ ਜੀਵਨ ਆਪਣੀ ਜ਼ਿੰਦਗੀ ਜੀ ਰਿਹਾ, ਤਾਂ ਫਿਰ ਅੱਜ ਭਗਵੰਤ ਮਾਨ ਜੀ ਇਹ ਦੱਸੋ ਕਿ ਤੁਹਾਨੂੰ ਕਿਹੜਾ ਖਤਰਾ ਪੈ ਗਿਆ ਕਿ ਜਿਹੜਾ ਅੱਜ ਪੰਜਾਬ ਦੇ ਅੰਦਰ ਪਹਿਲੀ ਵਾਰ ਕਿਸੇ ਮੁੱਖ ਮੰਤਰੀ ਨੇ ਇੱਕ ਬੁਲਟ ਪ੍ਰੂਫ ਕੈਬਨ ਦੇ ਅੰਦਰ ਖੜ ਕੇ ਭਾਸ਼ਣ ਦੇਣ ਲਈ ਮਜਬੂਰ ਹੋਣਾ ਪਿਆ।
ਹੁਣ ਤੁਸੀਂ ਦੱਸੋ ਕੀ ਸਮਝੀਏ, ਸਰਕਾਰ ਦਾ ਦਾਅਵਾ ਸੱਚਾ ਹੈ ਜਾਂ ਫਿਰ ਇਹਨਾਂ ਪਰਿਵਾਰਾਂ ਦੀਆਂ ਗੱਲਾਂ, ਇਹਨਾਂ ਦੇ ਹੰਝੂ, ਇਹਨਾਂ ਦੀਆਂ ਲਾਹਨਤਾਂ? ਵੈਸੇ ਜੇਕਰ ਵਾਕਈ ਹਾਲਾਤ ਸੁਧਰ ਰਹੇ ਹੁੰਦੇ ਤਾਂ ਸ਼ਾਇਦ ਮਾਨ ਸਾਹਿਬ ਆਪ ਬੁਲੇਟ ਪ੍ਰੂਫ ਗਲਾਸ ਦੇ ਪਿੱਛੇ ਨਾ ਵਿਖਦੇ। ਖੈਰ, ਆਖਰੀ ਫੈਸਲਾ ਤੁਹਾਡੇ ਤੇ ਛੱਡਿਆ। Bureau report, P T C news.